ਹੋਇਆ ਐਲਾਨ ਸਾਡੀ ਰਵਾਨਗੀ ਦਾ, ਖ਼ਬਰ ਅਗਲੇ ਪੈਂਡੇ ਦੀ ਆਉਣ ਲੱਗੀ। ਤੂੰ ਯਾਦਾਂ ਦੀ ਪੰਡ ਨੂੰ ਸਾਂਭ ਰੱਖੀਂ, ਹੁਣ ਮੁਹੱਬਤ ਚਾਲੇ ਪਾਉਣ ਲੱਗੀ। ਕੁਝ ਯਾਦਾਂ ਸਾਂਭ ਲਵੀਂ ਦੋਵਾਂ ਦੀਆਂ, ਕੁਝ ਮਿਲ ਕੇ ਖਾਧੀਆਂ ਸਹੁੰਆਂ ਦੀਆਂ, ਕੁਝ ਉਸ ਸਮੇਂ ਨੂੰ ਸਾਂਭ ਲਵੀਂ, ਸੀ ਹੱਕ ਜਦੋਂ ਤੂੰ ਜਤਾਉਣ ਲੱਗੀ। ਤੂੰ ਯਾਦਾਂ ਦੀ ਪੰਡ ਨੂੰ ਸਾਂਭ ਰੱਖੀਂ, ਹੁਣ ਮੁਹੱਬਤ ਚਾਲੇ ਪਾਉਣ ਲੱਗੀ। ਰੱਖੀਂ ਜ਼ਿਹਨ 'ਚ ਮਿਲਣ ਦੇ ਰਾਹਾਂ ਨੂੰ, ਤੇਰੇ ਹਵਾ 'ਚ ਮਹਿਕਦੇ ਸਾਹਾਂ ਨੂੰ, ਉਹਨਾਂ ਗੱਲਾਂ ਨੂੰ ਵੀ ਸਾਂਭ ਰੱਖੀਂ, ਜਿਨ੍ਹਾਂ ਨਾਲ ਹੱਸ ਕੇ ਮੈਨੂੰ ਹਸਾਉਣ ਲੱਗੀ। ਤੂੰ ਯਾਦਾਂ ਦੀ ਪੰਡ ਨੂੰ ਸਾਂਭ ਰੱਖੀਂ, ਹੁਣ ਮੁਹੱਬਤ ਚਾਲੇ ਪਾਉਣ ਲੱਗੀ। ਤੂੰ ਚੇਤੇ ਵਿੱਚ ਉਹ ਰਾਤ ਰੱਖੀਂ, ਸਾਡੀ ਪਹਿਲੀ ਉਹ ਮੁਲਾਕਾਤ ਰੱਖੀਂ। ਤੇਰੀ ਸੰਗ ਵੀ ਲਵੀਂ ਤੂੰ ਸਾਂਭ ਚੰਨਾ, ਜਿਹਨੂੰ ਦੇਖ ਰਾਤ ਰੁਸ਼ਨਾਉਣ ਲੱਗੀ। ਤੂੰ ਯਾਦਾਂ ਦੀ ਪੰਡ ਨੂੰ ਸਾਂਭ ਰੱਖੀਂ, ਹੁਣ ਮੁਹੱਬਤ ਚਾਲੇ ਪਾਉਣ ਲੱਗੀ। ਹੁਣ ਸ਼ਾਇਦ ਅਸਾਂ ਮੁੜ ਆਉਣਾ ਨਹੀਂ, ਤੈਨੂੰ ਕਿਸੇ ਕਹਿ ਮੁਹੱਬਤ ਬੁਲਾਉਣਾ ਨਹੀਂ। ਤੈਨੂੰ ਕਾਸ਼ ਹੀ ਵਕਤ ਉਹ ਚੇਤੇ ਹੋਵੇ, ਸੀ ਜਦ ਡਰਦੀ ਜਿਹੀ ਬੁਲਾਉਣ ਲੱਗੀ। ਤੂੰ ਯਾਦਾਂ ਦੀ ਪੰਡ ਨੂੰ ਸਾਂਭ ਰੱਖੀਂ, ਹੁਣ ਮੁਹੱਬਤ ਚਾਲੇ ਪਾਉਣ ਲੱਗੀ। ਮਿਲੇ ਨਾ ਅਸੀਂ ਇੱਥੇ ਤਾਂ ਖੁਆਬਾਂ ਵਿੱਚ ਮਿਲਾਂਗੇ, ਤੂੰ ਲਿਖਤਾਂ ਵਿੱਚੋਂ ਪੜ੍ਹ ਲਵੀਂ ਕਿਤਾਬਾਂ ਵਿੱਚ ਮਿਲਾਂਗੇ। ਅੱਜ ਲੱਗਿਆ ਹੋਣ ਫਿਰਾਕ ਸਾਡਾ, ਅੱਖ ਰੱਬ ਦੀ ਵੀ ਦੇਖ ਚੋਣ ਲੱਗੀ। ਤੂੰ ਯਾਦਾਂ ਦੀ ਪੰਡ ਨੂੰ ਸਾਂਭ ਰੱਖੀਂ, ਹੁਣ ਮੁਹੱਬਤ ਚਾਲੇ ਪਾਉਣ ਲੱਗੀ, ਹੁਣ ਮੁਹੱਬਤ ਚਾਲੇ ਪਾਉਣ ਲੱਗੀ।